ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ Kahne ਕੇ, ਇਹ ਦੋਸਤੋ ਜੋ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਤਪਾ ਪੈ ਜਾਂਦੀ ਹੈ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਬਹੁਤ ਸੋਹਣੀ ਜਰਸੀ ਵੱਛੀ ਦਿਖਾਉਣੀ ਹੈ ਤੁਹਾਨੂੰ, ਨਾਲ ਇੱਕ ਐੱਚ ਐੱਫ ਗਾਂ ਵੀ ਹੈ। ਤੇ ਜਰਸੀ ਕੁਛ ਕੁ ਦਿਨ ਦੀ ਕੱਚੀ ਹੈ ਦੋਸਤੋ, ਇੱਕ ਜਿਹੜੀ ਨਾਲ ਐੱਚ ਐੱਫ ਦੇਖ ਰਹੇ ਹੋ ਤੁਸੀਂ, ਇਹ ਵੀ 20 ਕੁ ਦਿਨ ਦੀ ਸੂਈ ਹੋਈ ਹੈ ਤੇ ਚੰਗੇ ਦੁੱਧ ਤੇ ਇਸ ਟਾਈਮ ਚੱਲ ਰਹੀ ਹੈ। ਦੋਨਾਂ ਬਾਰੇ ਦੋਸਤੋ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਆਪਣਾ ਜਸਪ੍ਰੀਤ, ਪਿੰਡ Kahne ਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜਸਪ੍ਰੀਤ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਅੱਜ ਦੋ ਗਾਵਾਂ ਦਿਖਾਉਣੀਆਂ ਨੇ ਤੇ ਸਟਾਰਟਿੰਗ ਆਪਾਂ ਇਸ ਸੂਣ ਵਾਲੀ ਜਰਸੀ ਵੱਛੀ ਤੋਂ ਕਰਾਂਗੇ।
ਹਾਂਜੀ ਹਾਂ ਬਾਈ।
ਤੇ ਬਾਈ ਇਹਦੇ ਬਾਰੇ ਦੱਸੋ ਸਾਨੂੰ, ਹੁਣ ਇਹਨੇ ਕਿੰਨਵਾਂ ਸੂਆ ਸੂਣਾਗਾ?
ਇਹ ਪਹਿਲਾ ਸੂਆ ਸੂਣੀ ਵੀਰੇ, ਮੂੰਹੋਂ ਇਹ ਚਾਰ ਦੰਦ ਆ।
ਠੀਕ ਹੈ, ਤੇ ਬਾਈ ਹੁਣ ਕਿੰਨੇ ਦਿਨ ਰਹਿ ਗਏ ਸੂਣ ਦੇ ਇਹਦੇ?
ਇਹਦੇ ਵੀਰੇ 12 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਠੀਕ ਹੈ, ਤੇ ਬਾਈ ਕੋਈ ਆਪਾਂ ਨੂੰ ਇਹਦਾ ਸੀਮਨ ਦਾ ਰਿਕਾਰਡ ਪਤਾ ਹੋਵੇ?
ਹਾਂਜੀ। ਨਹੀਂ, ਇਹਦਾ ਆਪਦਾ ਕੋਈ ਪਤਾ ਨਹੀਂ, ਇਹਦੇ ਜਿਹੜਾ ਲੱਗਿਆ ਹੋਇਆ ਉਹ 40 140 ਤੇ ਲੱਗਿਆ ਹੋਇਆ ਸਾਈਡ।
40 40 ਦਾ ਸੈਗ ਦਾ ਲੱਗਿਆ।
ਹਾਂ,
ਠੀਕ ਹੈ, ਤੇ ਬਾਈ ਪਹਿਲੇ ਸੂਏ ਆਪਾਂ ਇਹ ਤੋਂ ਕਿੰਨੇ ਕੁ ਦੁੱਧ ਦੀ ਉਮੀਦ ਰੱਖਦੇ ਆਂਗੇ?
ਵੀ ਜਿਹੜੇ ਹਿਸਾਬ ਤੇ ਵੀ ਹਲੇ ਵੀ ਤਿਆਰ ਹੋਈ ਵੀ ਹਲੇ ਤਿਆਰ ਹੋਣਾ ਵੀ ਆ, ਉਸ ਹਿਸਾਬ ਤੇ ਵੀ ਇਹ 20 ਕਿੱਲੋ ਦਾ ਇਹਨੇ ਨਾਰਮਲ ਪਾ ਦੇਣਾ ਵੀ ਮੇਰੇ ਹਿਸਾਬ ਦੇ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਬਾਕੀ ਸੇਵਾ ਤੇ ਡਿਪੈਂਡ ਆ, ਨਹੀਂ ਪਤਾ 20 ਪਲੱਸ ਵੀ ਚੱਲ ਸਕਦੇ, 23 24 ਤੇ ਵੀ ਜਾ ਸਕਦੇ, 22 ਤੇ ਹੀ ਹਨਾ।
ਠੀਕ ਹੈ ਬਾਈ, ਮਤਲਬ 20 ਕਿੱਲੋ ਦਾ ਪਾਈ ਦੇਣਾ ਮਿਨੀਮਮ।
ਹਾਂ ਹਾਂ, 20 ਕਿੱਲੋ ਦਾ ਆਰਾਮ ਨਾਲ ਇਹਨੇ ਪਾ ਹੀ ਦੇਣਾ।
ਠੀਕ ਹੈ, ਤੇ ਬਾਈ ਇਹਦਾ ਅੱਜ ਦਾ ਜੋ ਰੇਟ ਹੈਗਾ ਉਹ ਆਪਾਂ ਕੀ ਕਰਾਂਗੇ?
ਰੇਟ ਵੀਰੇ ਦੇਖੋ, ਜੇ ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ, 90 ਕਰਾ ਲਓ, 95 ਕਰਾ ਲਓ, ਅੱਜ ਆਪਾਂ 80,000 ਦੀ ਦੇਣੀ ਹੈ।
ਠੀਕ ਹੈ,
ਜਿੱਦਣ ਤਿਆਰ ਹੋ ਗਈ ਉਦਣ ਇਹਦਾ ਰੇਟ ਅਲੱਗ ਹੈ।
ਠੀਕ ਹੈ ਬਾਈ, ਖੋਲੋ ਇਹਨੂੰ।
ਹਾਂ
ਦੋਸਤੋ ਬਾਈ ਕਹਿੰਦਾ ਅੱਜ ਦਾ ਰੇਟ ਇਹਦਾ 80,000 ਹੈਗਾ ਤੇ ਜਿਉਂ ਜਿਉਂ ਦੋਸਤੋ ਇਹਨੇ ਤਿਆਰ ਹੋਣਾ ਹੈਗਾ ਤੇ ਰੇਟ ਵੀ ਦੋਸਤੋ ਇਹਦਾ ਵਧਣਾ ਹੈਗਾ। ਤੁਸੀਂ ਬਿਊਟੀ ਦੇਖਿਓ ਜੇ ਦੋਸਤੋ, ਪਿਓਰ ਪੰਜਾਬ ਵਾਲੀ ਜਰਸੀ ਹੈ। ਹਜੇ ਹਵਾਨਾ ਤੁਸੀਂ ਪਿੱਛੋਂ ਦੇਖ ਸਕਦੇ ਹੋ, ਬਿਲਕੁਲ ਹਜੇ ਢਿੱਲਾ ਹਵਾਨਾ ਪਿਆ ਤੇ 20 ਕਿੱਲੋ ਦੁੱਧ ਦੋਸਤੋ ਬਾਈ ਨੇ ਮਿਨੀਮਮ ਦੱਸਿਆ ਹੈਗਾ। ਤੇ ਜਿਹੜੇ ਪਾਰਖੂ ਵੀਰ ਨੇ ਪਤਾ ਉਹਨਾਂ ਨੂੰ ਵੀ ਲੱਗ ਜਾਣਾ ਵੀਡੀਓ ਦੇਖ ਕੇ ਵੀ ਗਾਂ ਨੇ 20 ਤੋਂ ਪਲੱਸ ਹੀ ਜਾਣਾ ਹੈਗਾ। ਤੁਰਦੀ ਨੂੰ ਦੋਸਤੋ ਤੁਸੀਂ ਦੇਖਿਓ, ਬਿਲਕੁਲ ਸਿੱਧੀ ਲੱਤ ਦੀ ਵੱਛੀ, ਕੋਈ ਲੱਤਾਂ ਨਹੀਂ ਭਿੜਦੀਆਂ ਜਾਂ ਕੋਈ ਵੀ ਦੋਸਤੋ ਵਿੰਗ ਬਲ ਨਹੀਂ ਹੈਗਾ, ਬਿਲਕੁਲ ਸਿੱਧੀ ਰੀੜ੍ਹ ਦੀ ਹੱਡੀ ਤੇ ਬਾਡੀ ਸਟਰਕਚਰ ਦੇਖਿਓ ਤੁਸੀਂ ਦੋਸਤੋ ਵੱਛੀ ਦਾ, ਹਜੇ ਕੱਚੀ ਹੈਗੀ। ਬਾਕੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਦਾ।
ਬਾਕੀ ਬਈ ਇਹਨਾਂ ਜਿਹੜੀ ਬਰੀਡ ਆ, ਬਰੀਡ ਕੰਨੀ ਆਪਾਂ ਕੋਈ ਬੰਦਾ ਕੁਛ ਕਹਿ ਵੀ ਨਹੀਂ ਸਕਦਾ, ਠੀਕ ਆ।
ਹਾਂਜੀ, ਵੀਡੀਓ 'ਚ
ਫਾਰਮ ਦੇ ਵਿੱਚੋਂ ਪਰਚੇਜ਼ ਕਰੀਆਂ ਹੋਈਆਂ ਨੇ ਆਪਣੀਆਂ ਦੋਵੇਂ ਵੈੜਾਂ ਇਹ।
ਠੀਕ ਹੈ ਬਾਈ, ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕੋਈ ਸ਼ੱਕ ਨਹੀਂ ਹੈਗਾ, ਕੋਈ ਵੀ ਵੀਰ ਕ੍ਰਾਸ ਨਹੀਂ ਕਹਿ ਸਕਦਾ, ਪਿਓਰ ਪੰਜਾਬ ਵਾਲੀ ਜਰਸੀ।
ਹਾਂ
ਤੇ ਉਮੀਦ ਹੈ ਦੋਸਤੋ ਕੋਈ ਜਰਸੀਆਂ ਦਾ ਸ਼ੌਕੀਨ ਵੀਰ ਹੈਗਾ ਇਹ ਤੋਂ।
ਬਾਕੀ ਵੀਰੇ ਚਲੋ ਆਰਡਰ ਇਹਦਾ ਉਹ ਤੁਸੀਂ ਉਹ ਦੇਖ ਲਓ, ਹਜੇ ਢਿੱਲਾਂ ਢੁੱਲਾਂ ਇਹਦੇ ਲੇਵੇ 'ਚ ਬਹੁਤ ਜ਼ਿਆਦਾ ਪਈਆਂ ਨੇ, ਹਜੇ ਪਲਾਈਆਂ ਹੀ ਪਈਆਂ ਨੇ।
ਠੀਕ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਹਜੇ ਬਿਲਕੁਲ ਪਤਲਾ ਮਾਸ ਪਿਆ ਹੈਗਾ ਦੋਸਤੋ, ਬਹੁਤ ਸੋਹਣੀ ਚੀਜ਼ ਹੈ।
ਹਾਂ
ਕੋਈ ਜਰਸੀਆਂ ਦਾ ਸ਼ੌਕੀਨ ਹੋਵੇ ਦੋਸਤੋ, ਬਹੁਤ ਇੱਕ ਲਾ ਲਓ ਫਲਾਂ ਵਾਲਾ ਬੂਟਾ ਹੈਗਾ। ਜਿਹੜੇ ਵੀਰ ਨੇ ਦੋਸਤੋ ਪੇਮੈਂਟ ਇਨਵੈਸਟ ਕਰਨੀ ਆ, ਉਮੀਦ ਹੈ ਕਰਮ ਵਾਲੀ ਦੋਸਤੋ ਚੰਗਾ ਫਲ ਦਊਗੀ ਬਾਈ ਨੂੰ।
ਆ ਜਾਓ ਬਾਈ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਜਿਹੜੀ ਆਪਾਂ ਐੱਚ ਐਫ ਦਿਖਾਉਣੀ ਤੁਹਾਨੂੰ, ਆ ਜਾਓ, ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਬਾਈ, ਜਿਹੜੀ ਅੱਜ ਦੀ ਵੀਡੀਓ 'ਚ ਆਪਾਂ ਐੱਚ ਐਫ ਗਾਂ ਦਿਖਾਉਣੀ ਹੈਗੀ, ਇਹਨੂੰ ਹੁਣ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਬਾਈ ਤੇ 22-23 ਦਿਨ ਸੂਈ ਨੂੰ।
ਠੀਕ ਹੈ, ਸੂਆ ਬਾਈ ਇਹਦਾ?
ਸੂਆ ਵੀਰੇ ਦੂਸਰਾ, ਮੂੰਹੋਂ ਛੇ ਦੰਦ ਦਾ।
ਠੀਕ ਹੈ, ਮੂੰਹੋਂ ਛੇ ਦੰਦ ਹੈ। ਬੱਚਾ ਨਾਲ ਹੈਗਾ ਬਾਈ ਇਹਦੇ?
ਹਾਂ, ਬੱਚਾ ਵੀਰੇ ਹੈਗਾ ਸੀ, ਪਰ ਆਪਾਂ ਉਹਨਾਂ ਤੋਂ ਲਿਆ ਨਹੀਂ, ਫੀਮੇਲ ਸੀਗੀ ਪਾਈਪਰ ਦੀ।
ਓਕੇ, ਠੀਕ ਹੈ। ਤੇ ਬਾਈ, ਅੱਜ ਹੁਣ ਇਹਦੇ ਥੱਲੇ ਨੈਟ ਕਿੰਨਾ ਦੁੱਧ ਤਿਆਰ ਹੈਗਾ?
ਵੀਰੇ ਫਾਰਮ ਦੇ ਵਿੱਚੋਂ ਮਸ਼ੀਨੀ ਚਵਾਈ ਤੇ ਸੀ ਉਦੋਂ ਇਹ ਆਪਾਂ 35 ਲੀਟਰ ਚਵਾਈ ਕਰਕੇ ਲੈ ਕੇ ਆਏ ਸੀ ਇਹਦੀ।
ਠੀਕ ਹੈ,
ਠੀਕ ਹੈ, ਐਟ ਟਾਈਮ ਇਹ 28 29 30, 28 29 30 ਤੇ ਚੱਲ ਰਿਹਾ ਬਾਈ, ਚਾਹੇ ਅਗਲਾ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਜਿੰਨਾ ਮਰਜ਼ੀ ਟਾਈਮ ਚੋ ਸਕਦਾ ਹੈਗਾ।
ਮੈਂ 28 ਕਿੱਲੋ ਕੋਈ ਵੀ ਵੀਰ ਚੋ ਕੇ ਦੇਖ ਸਕਦਾ ਹੈਗਾ। ਠੀਕ ਹੈ, ਤੇ ਬਾਈ ਇਹਦਾ ਕੋਈ ਸੀਮਨ ਦਾ ਰਿਕਾਰਡ ਪਤਾ ਹੋਵੇ ਵੀ ਆਪ ਕਿਹੜੇ ਦੀ ਹੈ?
ਹਾਂ, ਨਹੀਂ, ਇਹਦਾ ਵੀਰੇ ਕੋਈ ਪਤਾ ਨਹੀਂ ਆਪਾਂ ਨੂੰ।
ਠੀਕ ਹੈ, ਇਹਦਾ ਰੇਟ ਬਾਈ ਆਪਾਂ ਕੀ ਕਰਾਂਗੇ?
ਇਹਦਾ ਰੇਟ ਵੀਰੇ ਜਿੰਨਾ ਮਰਜ਼ੀ ਕਰਾ ਲਓ, ਇਹ ਅੱਜ ਆਪਾਂ 1,28,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲ ਲਿਓ ਬਾਈ ਨੂੰ।
ਹਾਂ,
ਦੋਸਤੋ, ਇੱਕ ਮਿੰਟ ਬਾਈ, ਇਹਦੇ ਬਰਾਬਰ ਖੜ ਕੇ ਦਿਖਾਇਓ। ਹਾਈਟ ਦੇਖਿਓ ਦੋਸਤੋ ਤੁਸੀਂ, ਬਾਈ ਵੀ ਛੋਟਾ ਪੈ ਜਾਂਦਾ ਦੋਸਤੋ ਗਾਂ ਮੂਹਰੇ, ਮਤਲਬ ਕਿ ਬਾਈ ਦੀ ਹਾਈਟ ਵੀ ਚੰਗੀ ਹੈ, ਪਰ ਬਾਈ ਨੂੰ ਲੁਕੋ ਲੈਂਦੀ ਹੈ ਗਾਂ, ਇੰਨੀ ਕੁ ਹਾਈਟ ਆ ਦੋਸਤੋ ਇਹਦੀ। ਤੇ ਲਗਭਗ
ਬਾਕੀ ਵੀਰੇ ਜਿਹੜਾ ਆਰਡਰ ਆਰਡਰ ਹੈ ਬਹੁਤ ਚੰਗਾ। ਬਾਕੀ ਤੁਸੀਂ ਬੇਸ ਦੇਖੋ ਤੇ ਕਿੰਨੀਆਂ ਕਿੰਨੀਆਂ ਉੱਠੀਆਂ ਪਈਆਂ ਨੇ ਠੀਕ ਹੈ ਨਾ?
ਹਾਂਜੀ ਵੇਂਜ ਦੋਸਤੋ ਤੁਸੀਂ ਦੇਖਿਓ, ਇਹ ਬਰੀਡ ਹੈਗੀ ਦੋਸਤੋ, ਇਹ ਬਰੀਡ ਬੋਲਦੀ ਹੈਗੀ ਇਹ।
ਹਾਂ,
ਬਾਕੀ ਦੋਸਤੋ ਤੁਸੀਂ ਸਾਹਮਣੇ ਆ ਕੇ ਦੇਖਣਾ ਤਾਂ ਚਮਕ ਦੋਸਤੋ ਬੱਚੀ ਨੇ ਦੱਸਣਾ ਵੀ ਬਾਕੀ ਕੋਈ ਚੀਜ਼ ਹੈਗੀ ਹੈਗੀ। 28 ਕਿੱਲੋ ਦੁੱਧ ਦੋਸਤੋ ਬਾਈ ਕਹਿੰਦਾ ਅੱਜ ਦੀ ਘੜੀ ਤਿਆਰ ਹੈਗਾ, ਤੇ ਥੋੜਾ ਜਿਹਾ ਓਪਰਾ ਵੀ ਕਰ ਜਾਂਦਾ ਪਸ਼ੂ ਬਗਾਨੀ ਥਾਵੇਂ ਆ ਕੇ। 20 ਕੁ ਦਿਨ ਦੀ ਸੂਈ ਹੈ, 1,28,000 ਰੇਟ ਤੇ ਬਾਈ ਨੇ ਦੋਸਤੋ ਮਾਨਤਾਨ ਤੁਹਾਡਾ ਆਇਆਂ ਦਾ ਜ਼ਰੂਰ ਕਰਨਾ ਇਹਦੇ ਵਿੱਚੋਂ। ਹਵਾਨਾ ਦੇਖਿਓ ਜੇ ਦੋਸਤੋ ਤੁਸੀਂ, ਬਿਲਕੁਲ ਕੰਪੈਕਟ ਆਰਡਰ ਦੀ ਬੱਚੀ ਹੈਗੀ। ਤੇ ਦੋਸਤੋ ਬਹੁਤ ਟਾਈਮ ਲੱਗ ਜਾਂਦਾ ਇਦਾਂ ਦੀ ਚੀਜ਼ ਤਿਆਰ ਕਰਨ ਨੂੰ ਫਾਰਮਾਂ ਤੇ, ਪਰ ਤੁਸੀਂ ਬਾਈ ਨਾਲ ਸੰਪਰਕ ਕਰਨਾ ਹੈਗਾ ਤੇ ਤੁਹਾਡਾ ਰੇਟ ਬਣ ਜਾਣਾ ਤੇ ਤੁਹਾਨੂੰ ਤਿਆਰ ਕਰੀ ਕਰਾਈ ਦੋਸਤੋ ਚੀਜ਼ ਮਿਲ ਜਾਣੀ ਹੈਗੀ ਇਹ।
ਬਾਕੀ ਵੀਰੇ ਦੇਖੋ ਹਾਈਟ ਦੇਖੋ, ਬਾਕੀ ਫੇਸ ਕੁਆਲਿਟੀ ਦੇਖੋ, ਕੋਈ ਐ ਨਹੀਂ ਕਹਿ ਸਕਦਾ ਵੀ ਆ ਲਾ ਕੇ ਵੀ ਹਨਾ ਵੀ ਕ੍ਰਾਸ ਆ ਇਹ।
ਹਾਂਜੀ, ਫੇਸ ਕੁਆਲਿਟੀ ਦੇਖਿਓ ਦੋਸਤੋ ਤੁਸੀਂ।
ਠੀਕ ਹੈ, ਪ੍ਰੋਪਰ ਬਰੀਡ ਤਿਆਰ ਹੋਈ ਹੋਈ ਹੈ।
ਠੀਕ ਹੈ, ਤੋਰ ਦਿਓ ਬਾਈ ਇਹਨੂੰ। ਬਾਕੀ ਦੋਸਤੋ ਤੁਹਾਨੂੰ ਮੈਂ ਹਵਾਨਾ ਨਜ਼ਦੀਕ ਤੋਂ ਵੀ ਦਿਖਾ ਦਿੰਦਾ, ਬਿਲਕੁਲ ਬਰੀਕ ਮਾਸ ਵਾਲਾ ਹਵਾਨਾ ਦੋਸਤੋ, ਕਿਤੇ ਵੀ ਤੁਹਾਨੂੰ ਮੋਟਾ ਮਾਸ ਨਹੀਂ ਚਮਕੂਗਾ ਬੱਚੀ ਤੇ। ਬਾਕੀ ਹਾਂਜੀ,
ਠੀਕ ਹੈ, ਬਾਕੀ ਇਧਰੋਂ ਦੇਖੋ ਵੀਰੇ, ਬਰੀਕ ਬਰੀਕ ਬੇਨਸ ਕਿਵੇਂ ਉੱਠੀਆਂ ਪਈਆਂ ਨੇ।
ਬਿਲਕੁਲ ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ ਬੱਚੀ ਨੂੰ।
ਠੀਕ ਹੈ, ਮੁੱਠੀ ਚਵਾਈ ਵਾਲਾ ਥਣ ਹੈ।
ਠੀਕ ਹੈ, ਸੋ ਦੋਸਤੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਸੀਗੀਆਂ, ਪਿਓਰ ਪੰਜਾਬ ਵਾਲੀ ਜਰਸੀ ਤੇ ਇੱਕ ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਐੱਚ ਐਫ। ਜਿਹੜੇ ਵੀ ਵੀਰ ਨੂੰ ਪਸੰਦ ਆਵੇ ਦੋਸਤੋ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾਗਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।